ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਕਰਤਾਰਪੁਰ ਸਾਹਿਬ ਕੋਰੀਡੋਰ ਖੋਲਣ ਅਤੇ ਪਾਕਿਸਤਾਨ ਵਿਚਲੇ ਗੁਰਧਾਮਾਂ ਲਈ ਯਾਤਰਾ ਮੋੜ ਕਰਨ ਲਈ ਕੇਂਦਰ ਸਰਕਾਰ ਨੂੰ ਪੱਤਰ ਆਓ ਜਾਣਦੇ ਹਾਂ ਉਹਨਾਂ ਨੇ ਕੀ ਕਿਹਾ ক্রিকেট ਦਾ ਮੈਚ ਖਡਾਉਣਾ ਔਰ ਪਾਕਿਸਤਾਨਾਂ ਤੇ ਰੁਕਣਾ ਇਹ ਭਾਜਪਾ ਵੀ ਮੰਨ ਸਕਦਾ ਸੀ ਪ੍ਰਗਟਾਵਾ ਹੋ ਗਿਆ ਸਾਡੇ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ ਉੱਤੇ 500 ਬੰਦੇ ਦੀ ਰੋਜ਼ ਦੀ ਪ੍ਰੋਡਕਸ਼ਨ ਦੇ ਉਹ ਇਨਫੋਰਮੇਸ਼ਨ ਮਿਲਣੀ ਚਾਹੀਦੀ ਆ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਰਤਾ ਦੇ ਰੂਪ ਚ ਤੇ ਉਹਨੂੰ ਖੁਲੋਣਾ ਚਾਹੀਦਾ ਜੇ ਇਹ ਸਿੱਤ ਰੰਗ ਚੱਲਦਾ ਰਿਹਾ ਕੋੜ ਤਨ ਹੋਰ ਵਧੇਗੀ ਜੇ ਮੈਚ ਹੋ ਸਕਦਾ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਨ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉੱਥੇ ਮੈਚ ਕਰ ਰਹੇ ਇਹਦੇ ਤੇ ਕਿ ਲੋਕ ਸਪੈਕ ਜੀਪੀ ਆਪਣੇ ਆਪ ਨੂੰ ਕਰ ਦਵੇ ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ ਖਿਆਲ ਹੈ ਕਿ ਲੋਕ ਉਸਨੂੰ ਟੀਵੀ ਆਨ ਵੀ ਨਹੀਂ ਕਰਦਾ ਪਾਕਿਸਤਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਮੈਂ ਇਸ ਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਹੀ ਜਵਾਬ ਦਿੱਤਾ ਮੈਂ ਇਹ ਜਾਣਾਂ ਕਿ ਧਰਮੋਕਸਤਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਯੁਕਤ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ ਇਹ ਬਾਕੀ ਸਾਰੇ ਚੀਜ਼ਾਂ ਕੁਝ ਸਕਦੀਆਂ ਨੇ ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰਨਾਨਕ ਸਾਹਿਬ ਦੇ ਬਾਰੇ ਪੂਰੇ ਦੇ ਕੋਣੀ ਉਹਨਾਂ ਨੇੜ ਤੱਕ ਉਹਨੂੰ ਪਹਿਲਾਂ ਵੀ ਚੱਕਿਆ ਹੀ ਹੁਣ ਵੀ ਚੱਕਿਆ